ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਸੋਨੂ ਰੰਧਾਵਾ dairy farm ਤੇ ਵੀਰ ਜੀ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਵੀਰ ਜੀ ਸੋਨੂ ਰੰਧਾਵਾ dairy farm ਤੇ ਤੁਹਾਡੇ ਭਰਾ ਦੇ ਫਾਰਮ ਦੇ ਉੱਤੇ, ਤੁਹਾਡੇ ਚੈਨਲ, ਆਪਣੇ ਚੈਨਲ ਦੇ ਉੱਤੇ ਵੀਰ ਜੀ ਤੁਹਾਨੂੰ ਇੱਕ ਦੂਜਾ ਸੂਆ ਝੋਟੀ ਵਿਖਾਉਣ ਲੱਗੇ ਆ। ਪੂਰੇ ਟੌਪ ਪੂਰੇ ਟੌਪ ਦੀ ਝੋਟੀ ਵੀਰ ਜੀ। ਮਹਾਰਾਜ ਦੀ ਕਿਰਪਾ ਦੇ ਨਾਲ ਕੱਲ ਵੀਡੀਓ ਬਣਾਈ ਸੀ ਵੀਰ ਜੀ ਝੋਟੀ ਦੀ, ਤੇ ਵੀਡੀਓ ਨਾ ਕੋਈ ਮਨ ਨਹੀਂ ਖੁਸ਼ ਹੋਇਆ, ਵੀਡੀਓ ਬਹੁਤ ਵਧੀਆ ਨਹੀਂ ਸੀ ਬਣੀ, ਥੋੜਾ ਹਨੇਰੇ 'ਚ ਵੀਡੀਓ ਬਣੀ ਸੀ। ਅੱਜ ਵੀਰ ਜੀ ਵੀਡੀਓ ਝੋਟੀ ਦੀ ਕਲੀਅਰ ਪੂਰੀ ਵਿਖਾਉਣ ਲੱਗੇ ਆ ਭਾਜੀ। ਬਾਕੀ ਵੀਰ ਜੀ ਆਪਣੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਕਲਿੱਕ ਕਰੋ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਵੀਰਾਂ ਨੂੰ ਸਾਰਿਆਂ ਨੂੰ ਪਹੁੰਚ ਸਕੇ ਵੀਰ ਜੀ। ਬਾਕੀ ਵੀਰ ਜੀ ਭਰਾ ਤੁਹਾਡੇ ਦਾ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਬਟਾਲੇ ਤੋਂ ਵੀ ਪੰਜ ਛੇ ਕਿਲੋਮੀਟਰ, ਅਚਲ ਸਾਹਿਬ ਦੇ ਲਾਗੇ ਦੋ ਕਿਲੋਮੀਟਰ, ਮਹਿਤਾ ਚੌਂਕ ਵੀ ਨੇੜੇ ਆ, ਅੰਮ੍ਰਿਤਸਰ ਵੀ ਲਾਗੇ ਆ। ਆਪਣੇ ਕੋਲ ਵੀਰ ਜੀ ਹਰ ਢੰਗ ਦੀ ਝੋਟੀ, ਟੌਪ ਦੀ ਝੋਟੀ ਤੁਹਾਨੂੰ ਤੁਹਾਡੇ ਭਰਾ ਦੇ ਫਾਰਮ ਤੇ ਮਿਲੂਗੀ ਵੀਰ ਜੀ। ਤੁਹਾਡੇ ਜਿੱਦਾਂ ਦੀ ਡਿਮਾਂਡ ਹੋਊ ਉਦਾਂ ਦੀ ਪੂਰੀ ਕਰਾਂਗੇ ਵੀਰ ਜੀ। ਹੁਣ ਦੂਜਾ ਸੂਆ ਝੋਟੀ ਆ ਵੀਰੇ, ਚੌਦਾਂ ਪੰਦਰਾਂ ਕਿਲੋ ਝੋਟੀ ਕੋ ਬੋਲਾ ਹੀ ਆ, ਮਗਰ ਵੀ ਕੱਟੀ ਆ, ਪੂਰੇ ਟੌਪ ਦੀ ਝੋਟੀ ਆ ਵੀਰੇ। ਦੇਖੋ ਥਣ ਲੇਵੇ ਦਾ ਚੈੱਕ ਕਰੋ, ਇਹੋ ਜਿਹਾ ਜੇ ਬੱਚਾ ਨਹੀਂ ਜੇ ਲਾਇਆ, ਹੁਣ ਤੁਹਾਨੂੰ ਬੱਚਾ ਲਾ ਕੇ ਥਣ ਲੇਵਾ ਚੈੱਕ ਕਰਾਵਾਂਗੇ। ਦੇਖੋ ਭਾਜੀ ਝੋਟੀ ਮਹਾਰਾਜ ਦੀ ਕਿਰਪਾ ਦੇ ਨਾਲ। ਆਓ ਭਾਜੀ ਹੁਣ ਤੁਹਾਨੂੰ ਬੱਚਾ ਲਾ ਕੇ ਝੋਟੀ ਵਿਖਾ ਦਿੰਦੇ ਆ। ਟੌਪ ਦੀ ਝੋਟੀ ਆ ਵੀਰੇ, ਦੂਜਾ ਸੂਆ ਝੋਟੀ, ਛੇ ਦੰਦ, ਮਗਰ ਵੀ ਕੱਟੀ ਆ, ਮਗਰ ਮਹਾਰਾਜ ਦੀ ਕਿਰਪਾ ਦੇ ਨਾਲ ਕੱਟੀ ਭਾਜੀ, ਕੱਚਾ ਨਾੜੂ। ਇੱਧਰ ਪੁੱਤ ਆ ਜਾ, ਇੱਧਰਲੇ ਪਾਸੇ ਆ ਜਾ, ਫਿਰ ਬਾਅਦ ਚ ਪਿੱਛੋਂ ਦੀ ਵਿਖਾਵਾਂਗੇ ਪਸਮਾਉਂਗੇ ਐ ਦੀ ਪੁੱਤ ਵਿਖਾ। ਹਾਂ, ਮਹਾਰਾਜ ਦੀ ਕਿਰਪਾ ਦੇ ਨਾਲ ਭਾਜੀ ਗਿੱਲਾ ਨਾੜੂ ਬੱਚੇ ਦੇ ਨਾਲ ਆ, ਚਵਾ ਪਸਮਾਨ ਦੀ ਆ ਕਿ ਮੈਨੂੰ ਹੀ ਲੱਗਾ ਮਹਾਰਾਜ ਦੀ ਕਿਰਪਾ ਦੇ ਨਾਲ। ਪਾਣੀ ਲਿਆਵਾਂ ਮਾਰ। ਬਾਕੀ ਭਾਜੀ ਆਪਣੇ ਵੀਰ ਜੀ ਮਹਾਰਾਜ ਦੀ ਕਿਰਪਾ ਨਾਲ ਰੰਧਾਵਾ ਡੇਅਰੀ ਫਾਰਮ ਤੇ ਵੀਰ ਜੀ ਆ ਕੇ ਤਸੱਲੀ ਕਰੋ। ਕੋਈ ਇੱਕ ਟਾਈਮ ਚੋ, ਭਾਵੇਂ ਕੋਈ ਦਸ ਟਾਈਮ ਚੋਵੇ, ਭਾਵੇਂ ਕੋਈ ਵੀਹ ਟਾਈਮ ਮਹੀਂ ਸਾਡੇ ਫਾਰਮ ਤੇ ਚੋਵੇ, ਆਪਣੀ ਵੀਰ ਜੀ ਤਸੱਲੀ ਕਰਕੇ ਝੋਟੀ ਰੰਧਾਵਾ ਡੇਅਰੀ ਫਾਰਮ ਤੋਂ ਖੜੋ। ਬਾਕੀ ਵੀਰ ਜੀ ਤੁਹਾਡੇ ਘਰ ਤੀਕਰ ਆਪਣੀ ਗਰੰਟੀ ਹੋਊਗੀ ਪ੍ਰੋਪਰ, ਕੋਈ ਵੀ ਸਾਡੀ ਮਹਿੰ ਦੇ ਵਿੱਚ ਨੁਕਸ ਹੋਊ ਤੁਹਾਡੇ ਘਰ ਤੀਕਰ ਰੰਧਾਵਾ dairy farm Sonu Randhawa ji ਤੁਹਾਡੇ ਘਰ ਤੀਕਰ ਗਰੰਟੀ ਲੈ ਲੂਗਾ। ਬਾਕੀ ਮਹਾਰਾਜ ਦੀ ਕਿਰਪਾ ਦੇ ਨਾਲ ਵੀਰ ਜੀ ਟੌਪ ਦੀਆਂ ਚੀਜ਼ਾਂ ਲੈ ਕੇ ਆਈ ਦੀਆਂ ਤੇ ਟੌਪ ਦੀਆਂ ਵੇਚਣੀਆਂ, ਮਨ 'ਚ ਸ਼ੌਂਕ ਆ ਚੰਗੀ ਚੀਜ਼ ਲਿਆ ਕੇ ਵੇਚਣ ਦਾ। ਹੁਣ ਤੁਹਾਨੂੰ ਇਸ ਝੋਟੀ ਦੀ ਅਠਾਰਾਂ ਕਿਲੋ ਦੀ ਅਸੀਂ ਤੁਹਾਡੇ ਘਰ ਤੱਕ, ਜਿਹੜਾ ਵੀਰ ਭੈਣ ਭਰਾ ਸਾਡੇ ਕੋਲ ਝੋਟੀ ਖੜੂਗਾ, ਅਠਾਰਾਂ ਕਿਲੋ ਦੀ ਵੀਰ ਜੀ ਆਪਾਂ ਗਰੰਟੀ ਝੋਟੀ ਦੀ ਲੈ ਲਾਂਗੇ ਮਹਾਰਾਜ ਦੀ ਕਿਰਪਾ ਦੇ ਨਾਲ। ਥਣ ਧੋ ਲੈਣ ਦੋ, ਫਿਰ ਵਿਖਾਉਣੀ ਆ ਪੁੱਤ, ਰੋਜ਼ ਥਣ ਧੋ ਲੈਣ ਦੋ। ਮਹਾਰਾਜ ਦੀ ਕਿਰਪਾ ਦੇ ਨਾਲ ਵੀਰ ਜੀ ਆਪਣੀ ਪੂਰੀ ਤਸੱਲੀ ਕਰਕੇ ਖੜੋ ਵੀਰ ਜੀ, ਭਾਵੇਂ ਕੋਈ ਇੱਕ ਟਾਈਮ ਚ ਹੋਵੇ, ਭਾਵੇਂ ਕੋਈ ਦਸ ਟਾਈਮ ਚ ਹੋਵੇ, ਸਾਨੂੰ ਕੋਈ ਵੀਰ ਜੀ ਗੁੱਸਾ ਨਹੀਂ ਜੇ ਗੱਲ ਦਾ। ਆਪਣੀ ਤਸੱਲੀ ਕਰੋ। ਸਾ ਜਿਹੜੇ ਵੀਰ ਜਾਣਦੇ ਆ, ਪਛਾਣਦੇ ਆ, ਉਹਨਾਂ ਨੂੰ ਤੇ ਵੀਰ ਜੀ ਪਤਾ ਵਾ। ਉਹ ਤੇ ਵੀਰ ਜੀ ਆਪਣੇ ਕੋਲ ਧਾਰਾ ਮਾਰ ਕੇ ਮਾਲਕ ਦੀ ਕਿਰਪਾ ਦੇ ਨਾਲ ਕਈ ਬੰਦੇ ਲੈ ਜਾਂਦੇ ਜਿਹੜੇ ਸਾਡੇ ਦੇ ਨਾਲ ਪੁਰਾਣੇ ਵਰਤਦੇ ਆ। ਜਿਹੜੇ ਨਵੇਂ ਬੰਦੇ ਆ, ਉਹ ਆਪਣੀ ਵੀਰੇ ਤਸੱਲੀ ਕਰਕੇ ਕੋਈ ਇੱਕ ਟਾਈਮ, ਕੋਈ ਦੋ ਟਾਈਮ, ਕੋਈ ਚਾਰ ਟਾਈਮ, ਕੋਈ ਪੰਜ ਟਾਈਮ, ਜਿੱਦਾਂ ਦੀ ਵੀ ਆਪਣੀ ਤਸੱਲੀ ਹੋਏ ਵੀਰੇ ਕਰਕੇ ਖੜੋ, ਕਿਉਂ ਪੈਸਾ ਵੀਰ ਜੀ ਬਹੁਤ ਔਖਾ ਬਣਦਾ ਜੇ। ਬਾਕੀ ਅਸੀਂ ਰੰਧਾਵਾ ਡੇਅਰੀ ਫਾਰਮ ਤੁਹਾਡੇ ਘਰ ਤੱਕ ਵੀ ਵੀਰੇ ਗਰੰਟੀ ਲੈ ਲੂਗਾ। ਸਾਡੀ ਮੈਂਹ 'ਚ ਕੋਈ ਵੀ ਨੁਕਸ ਹੋਵੇ, ਸਾਡੀ ਮੈਂਹ ਘਰ ਆਣ ਕੇ ਸਾਡੇ ਫਾਰਮ ਤੇ ਬੰਨ ਜੇ, ਸਾਡੀ ਮੈਂਹ 'ਚ ਕੋਈ ਨੁਕਸ ਹੋਊਗਾ ਤੇ ਤੁਹਾਡੇ ਘਰ ਤੱਕ ਗਰੰਟੀ ਲਵਾਂਗੇ। ਪਰ ਇਹੋ ਜਿਹੀਆਂ ਚੀਜ਼ਾਂ ਟੌਪ ਦੀਆਂ ਵੀਰੇ ਕਦੀ ਕਦਾਈ ਆਉਂਦੀਆਂ ਜੇ। ਦੂਜਾ ਸੂਆ ਝੋਟੀ, ਨੇੜੇ ਲਾ ਕੇ ਕੈਮਰਾ ਪੁੱਤ ਵਿਖਾਲ ਝੋਟੀ ਦਾ, ਥੱਲੇ ਨਾਲ ਲਾ ਕੇ ਪਿੱਠ ਪੁੱਠ ਸਾਰਾ ਵਿਖਾਲ, ਥਣ ਲੇਵਾ, ਪਿੱਠ ਪੁੜਾ। ਬਹਿ। ਦੇਖੋ ਭਾਜੀ, ਥਣ ਨਹੀਂ ਜੇ ਇਹੋ ਜਿਹਾ ਲੱਗਦਾ ਲੇਵਾ। ਬਾਕੀ ਵੀਰ ਆਪੇ ਦੱਸਣਗੇ ਸਾਰੇ ਵੀ ਇਹ ਕਿੰਨੇ ਦੁੱਧ ਵਾਲੀ ਝੋਟੀ ਆ। ਵੇਖੋ ਭਾਜੀ, ਮਹਾਰਾਜ ਦੀ ਕਿਰਪਾ ਦੇ ਨਾਲ ਪਿੱਠ ਪੁੜਾ ਲਿਆ ਮੈਂ ਵਿਖਾਲਦਾ ਕਿਸੇ ਵੇਲੇ ਬੱਚਿਆਂ ਨੂੰ। ਦੇਖੋ ਭਾਜੀ, ਇਧਰੋਂ ਵੀ ਥਣ ਦਾ ਸਾਈਜ਼ ਵੇਖੋ। ਕੱਲ ਨਾ ਵੀਡੀਓ ਕੋਈ ਨਾ ਕਲੀਅਰ ਨਹੀਂ ਸੀ ਬਣੀ, ਝੋਟੀ ਸੀ ਜ਼ਿਆਦਾ ਵੱਡੀ। ਦੇਖੋ ਵੀਰੇ, ਮਹਾਰਾਜ ਦੀ ਕਿਰਪਾ ਦੇ ਨਾਲ ਸਿੰਗ ਸ਼ਿੰਗਾਰ ਵੀ ਛੋਟਾ ਛੋਟਾ, ਮਗਰ ਵੀ ਕੱਟੀ ਗਿੱਲਾ ਨਾੜੂ ਨਾਲ ਜੇ। ਬਾਕੀ ਬਹੁਤੀ ਗੱਲ ਹੁੰਦੀ ਆਹ ਚੀਜ਼ ਦੀ। ਆਹ ਚੀਜ਼ ਭਾਜੀ, ਥਣ ਦਾ ਸਾਈਜ਼ ਜਿਹੜਾ ਬੜਾ ਔਖਾ, ਵੇਨਸ ਨਾੜਾਂ ਤੁਹਾਨੂੰ ਲੱਭ ਰਹੀਆਂ ਹੋਣੀਆਂ ਵਾ। ਬਾਕੀ ਦੇਖੋ ਮਹਾਰਾਜ ਦੀ ਕਿਰਪਾ, ਸਾਈਜ਼ ਵੇਖੋ ਥਣ ਦਾ, ਥੱਲਿਓਂ ਪਿੱਠ ਪੁੜਾ ਵੱਡੀ, ਅੰਦਾਜ਼ਾ ਲਾ ਲਓ ਝੋਟੀ। ਗਾਂਹ ਇੱਕ ਦੇ ਪੁੱਤ, ਗਾਂਹ ਵੇਖੋ, ਹਿੱਕ ਦੇ ਗਾਂਹ ਕਰਦੇ। ਹਾ ਚੱਲ ਚੱਲ ਪੁੱਤ ਚੱਲ, ਵੀਰਾਂ ਨੂੰ ਪਤਾ ਲੱਗ ਜੇ। ਪੱਥਰ ਵਰਗਾ ਲੇਵਾ ਵੇਖ ਲਓ ਵੀਰ ਜੀ। ਬਹੁਤੀ ਗੱਲ ਵੀਰ ਜੀ ਥਣ ਲੇਵਾ ਨਹੀਂ ਜੇ ਇਦਾਂ ਦਾ ਵੀਰ ਜੀ ਝੋਟੀ ਦਾ ਲੱਭਦਾ ਭਾਜੀ। ਮਹਾਰਾਜ ਦੀ ਕਿਰਪਾ ਦੇ ਨਾਲ ਗਾੜੀਆਂ ਦੀ ਵੀ ਥਣ ਵੇਖ ਲਓ ਭਾਜੀ ਤੇ ਮਗਰੋਂ ਦੀ ਵੀ ਥਣ ਵੇਖ ਲਓ ਭਾਜੀ। ਚੱਲ ਪੁੱਤ, ਭਲਾ ਉੱਨੀ ਵੀਹ ਹਜੇ ਹੈਗੀਆਂ ਜੇ ਭਲਾ, ਪਰ ਥਣ ਇਹੋ ਜਿਹੇ ਦਾ ਰੰਧਾਵਾ ਡੇਅਰੀ ਫਾਰਮ ਸੋਨੂ ਆਸ਼ਕ ਜੇ ਇਹੋ ਜਿਹੀਆਂ ਚੀਜ਼ਾਂ ਦਾ ਭਾਜੀ। ਇਹ ਥਣ ਦਾ ਭਾਜੀ ਆਹ ਵੇਖ ਲਓ। ਦੇਖੋ ਵੀਰ ਜੀ ਥਣ ਲੇਵਾ ਵੇਖੋ, ਸਾਈਜ਼ ਵੇਖੋ ਥਣ ਦਾ ਭਾਜੀ। ਦੇਖੋ ਭਾਜੀ, ਆਹ ਚੀਜ਼ਾਂ ਦੇ ਪੈਸੇ ਲੱਗਦੇ ਜੇ।
ਅਠਾਰਾਂ ਕਿਲੋ ਦੀ ਭਾਜੀ ਅਸੀਂ ਗਰੰਟੀ ਲੈ ਲਾਂਗੇ। ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਕੱਟੀ ਕੋਲ ਰੈਡੀ ਹੋਊਗਾ ਹੁਣ ਚੋਣ ਵਾਲਾ। ਵੇਖੋ ਭਾਜੀ, ਚੱਲ ਪੁੱਤ ਗਾੜੀ ਫੇਰ ਵਿਖਾਲ ਦਿੰਨੇ ਵੀਰਾਂ ਨੂੰ। ਦੇਖੋ ਲੇਵਾ ਪੱਥਰ ਜਿੱਦਾਂ ਹੁੰਦਾ ਭਾਜੀ, ਵੇਖੋ ਤੂੰ ਨੂੰ ਟੱਚ ਕਰਨ ਡਿਆ ਜੇ। ਬਾਕੀ ਭਾਜੀ ਤੁਹਾਡੇ ਭਰਾ ਦਾ ਪਿੰਡ ਫੇਰ ਦੱਸ ਦਈਏ, ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਆਪਣੀ ਆਓ ਤਸੱਲੀ ਕਰਕੇ ਵੀਰ ਜੀ ਖੜੋ ਝੋਟੀਆਂ, ਇਹੋ ਜਿਹੀਆਂ ਝੋਟੀਆਂ ਦਾ ਸੋਨੂ ਰੰਧਾਵਾ dairy farm, ਇਹੋ ਜਿਹੇ ਸੋਨੂ ਆਸ਼ਕ ਜੇ ਇਹੋ ਜਿਹੀਆਂ ਚੀਜ਼ਾਂ ਦਾ। ਦੇਖੋ ਭਾਜੀ, ਦੇਖੋ, ਵੇਖੋ। ਰੁਕ ਜਾ ਪੁੱਤ, ਰੁਕ ਜਾ, ਰੁਕ ਜਾ ਪੁੱਤ, ਡਰ ਗਈ ਨੂੰ ਕੈਮਰੇ ਤੋਂ। ਹਾਂ, ਦੇਖੋ ਭਾਜੀ ਬੱਚਾ ਲਾਇਆ ਸੀ, ਵੇਖੋ ਤੂੰ ਨੂੰ ਟੱਚ ਕਰਨ ਦਿਆ, ਦੇਖੋ ਲੇਵਾ। ਬਾਕੀ ਭਰਾ ਜੀ ਫੋਨ ਨੰਬਰ ਤੁਹਾਡੇ ਭਰਾ ਦਾ ਇਧਰ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ, ਦੂਜਾ ਨੰਬਰ ਅਠੱਤਰ ਇੱਕ ਅਠਤਾਲੀ ਚੌਵੀ ਚਾਰ ਉਣੰਜਾ, ਦੋਵਾਂ ਤੇ WhatsApp ਵੀਰ ਜੀ ਚੱਲਦਾ ਜੇ। ਕੋਈ ਵੀ ਪਸ਼ੂਆਂ ਥਰੂ ਜਾਣਕਾਰੀ ਚਾਹੀਦੀ ਹੋਊਗੀ ਸਾਡੇ ਕੋਲ ਲੈ ਲਿਓ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।